ਰਾਜਸਥਾਨ ਦੇ ਵਿੱਚ ਉੱਨੀ ਸੌ ਉਨਾਨਵੇਂ ਦੇ ਵਿੱਚ ਆਹ ਬਾਈ ਹੋਰਾਂ ਨੇ ਜਿਹੜਾ ਬੋਰ ਲਾਇਆ ਸੀ ਤੇ ਅੱਜ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜਿਹੜਾ ਬੋਰ ਚੱਲਦਾ, ਤਕਰੀਬਨ ਅੱਠ ਕੁ ਫੁੱਟ ਤੇ ਇੱਥੇ ਪਾਣੀ ਆ। ਤੇ ਇਹ ਬੋਰ ਦੀ ਨਾ ਬੜੀ ਘੈਂਟ ਕਹਾਣੀ ਆ ਤੇ ਬਾਈ ਕਹਿੰਦਾ ਵੀ ਜਦੋਂ ਇਹ ਬੋਰ ਲਾਇਆ ਸੀ ਤਾਂ ਸਾਰਾ ਪਿੰਡ ਇਕੱਠਾ ਹੋ ਗਿਆ ਸੀਗਾ। ਆਪਾਂ ਬਾਈ ਪ੍ਰਭ ਤੋਂ ਪੁੱਛਦੇ ਆਂ ਵੀ ਕੀ ਚੱਕਰ ਸੀਗਾ ਉਦੋਂ, ਕਾਹ ਤੋਂ ਲੋਕ ਇਕੱਠੇ ਹੋਏ ਸੀਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਕਹਾਣੀ ਆ ਬਾਈ ਇਹ ਬੋਰ ਦੀ ਤੁਸੀਂ ਦੱਸ ਰਹੇ ਸੀਗੇ?
ਇਹ ਬਾਈ ਜਦੋਂ ਲਾਇਆ ਸੀ ਨਾ ਬੋਰ ਆਪਾਂ ਤੇ ਸ਼ੁਰੂ ਸ਼ੁਰੂ ਦੇ ਵਿੱਚ, ਉਦੋਂ ਬਹੁਤ ਜਣੇ ਇੱਥੇ ਇਕੱਠੇ ਹੋ ਗਏ ਸੀਗੇ।
ਹੂੰ
ਉਹਨਾਂ ਨੂੰ ਪਤਾ ਨਹੀਂ ਸੀਗਾ ਕਈ ਜਣਿਆਂ ਨੂੰ ਵੀ ਇਹ ਬੋਰ ਕਿਵੇਂ ਆ, ਮਤਲਬ ਵਿਰਲੇ ਸੀ ਵੇਰ ਆਪਣੇ ਜਿੰਨੇ ਵੀ।
ਅੱਛਾ, ਵੀ ਜਮਾਂ ਸਟਾਰਟਿੰਗ ਤੇ ਹੀ ਲੱਗਿਆ ਵਾ ਬੋਰ।
ਹਾਂ, ਸਟਾਰਟਿੰਗ ਦਾ ਹੀ ਮੰਨ ਲਓ ਤੁਸੀਂ, ਬੋਰ ਬਹੁਤ ਬਹੁਤ ਜ਼ਿਆਦਾ ਵਿਰਲੇ ਲੋਕਾਂ ਦੇ ਲੱਗੇ ਸੀਗੇ, ਦੂਰ ਲੱਗੇ ਸੀ ਜਾਂ ਤੇ ਵਾਧੂ ਜਣੇ ਇਕੱਠੇ ਹੋ ਗਏ ਸੀ ਇੱਥੇ ਆਣ ਕੇ ਵੀ ਪਾਣੀ ਕਿਵੇਂ ਆਊਗਾ, ਕਿਵੇਂ ਕੱਢਦੇ ਆ।
ਹੂੰ ਅੱਛਾ,
ਹਾਂ, ਦੇਖਣ ਵਾਸਤੇ ਪੂਰਾ ਮੇਲਾ ਲੱਗਿਆ ਸੀਗਾ।
ਦੇਖਣ ਵਾਸਤੇ ਹੀ ਲੋਕਾਂ ਦਾ ਇਕੱਠ ਹੋ ਗਿਆ ਸੀਗਾ।
ਮੈਂ ਬਹੁਤ ਛੋਟਾ ਸੀ ਉਦੋਂ, ਪੰਜ ਕੁ ਸਾਲਾਂ ਦਾ ਸੀ।
ਅੱਛਾ, ਹੁਣ ਤਾਂ ਬਈ ਜਿਵੇਂ ਆਪਾਂ ਦੇਖਦੇ ਹਾਂ ਵੀ ਦਸ ਕੁ ਫੁੱਟ ਖੂਹ ਆ ਇਹ, ਉਦੋਂ ਕਿੰਨੇ ਫੁੱਟ ਤੇ ਸੀਗਾ?
ਹਾਂ ਦੱਸ। ਉਦੋਂ ਬਈ ਬਸ ਤੁਰੇ ਫਿਰਦੇ ਨੇ, ਟੋਆ ਪੜਤਾ, ਚਾਰ ਪੰਜ ਫੁੱਟ ਤੇ ਪਾਣੀ ਆ ਗਿਆ, ਪੱਕਾ ਧਰਤਾ।
ਅੱਛਾ, ਤੇ ਬੋਰ ਲ- ਉਹ ਪੱਕਾ ਧਰਤਾ ਲਿਆ ਕੇ। ਤੇ ਪਾਣੀ ਕਿਵੇਂ ਆ ਬਈ ਇਹਦਾ, ਮਿੱਠਾ ਕਿ ਖਾਰਾ ਇੱਥੇ?
ਬਈ ਪਾਣੀ ਜਮਾਂ ਮਿੱਠੇ ਆ, ਪਾਣੀ ਜਮਾਂ ਮਿੱਠੇ ਆ।
ਪਾਣੀ ਫੁੱਲ ਮਿੱਠੇ ਆ। ਚਾਰ ਇੰਚੀ ਬਾਈ ਪੂਰਾ ਪ੍ਰੈਸ਼ਰ ਦਾ ਪਾਣੀ ਕੱਢਦਾ।
ਆ ਵੇਖ ਲਓ, ਜਿਵੇਂ ਕੋਈ ਖਾਲੇ ਤੇ ਕੋਈ ਸ਼ੋਰਾ ਨਹੀਂਗਾ, ਤੈਂ ਬਿਲਕੁਲ ਹਰਿਆ ਹੀ ਮਾਰਦੇ ਖਾਲੇ ਆਪਣੇ।
ਹੂੰ ਹੁਣ ਵੀ ਜੇ ਬਾਈ ਅ, ਕ- ਜੇ ਦੇਖੀਏ ਚਾਰ ਇੰਚੀ ਪ੍ਰੈਸ਼ਰ ਦਾ ਪਾਣੀ ਆ ਪੂਰਾ ਫੁੱਲ ਪ੍ਰੈਸ਼ਰ।
ਫੁੱਲ ਪ੍ਰੈਸ਼ਰ ਦਾ, ਪੂਰਾ ਮੋਟਰ ਜਿੰਨਾ ਪ੍ਰੈਸ਼ਰ ਆ
ਤੇ ਚਲਾਉਂਦੇ ਕਦ ਨਹੀਂ ਬਾਈ? ਤੁਸੀਂ ਦੱਸ ਰਹੇ ਸੀ ਵੀ ਡੇਢ ਸਾਲ ਹੋ ਗਿਆ ਬੰਦ ਪਿਆ ਇਹ ਬੋਰ।
ਬਈ। ਇਹ ਨਾ ਇੱਕ ਤਾਂ ਮਾਲਕ ਦੇ ਕੁਦਰਤ ਆ ਵੀ ਐਤਕੀ ਮੀਂਹ ਬਹੁਤ ਪਏ ਆ।
ਅੱਛਾ।
ਹਾਂ, ਬਾਕੀ ਕਿਤੇ ਕਿਤਾਏ ਮਾੜਾ ਮੋਟਾ ਛੱਡ ਲਈਦਾ, ਜਿਵੇਂ ਕੋਈ ਲੋੜ ਜ਼ਿਆਦੀ ਪੈ ਜੇ ਤਾਂ, ਨਹੀਂ ਤਾਂ ਬੰਦ ਹੀ ਪਿਆ।
ਹੂੰ ਕਿੰਨਾ ਟਾਈਮ ਹੋ ਗਿਆ ਬਾਈ ਚਲਾਏ ਨੂੰ ਇਹਨੂੰ?
ਹੁਣ ਸਾਲ ਡੇਢ ਸਾਲ ਹੀ ਹੋ ਚੱਲਿਆ ਬਾਈ,
ਅੱਛਾ, ਡੇਢ ਸਾਲ ਹੋ ਗਿਆ ਤੇ ਚਲਾਇਆ ਹੀ ਨਹੀਂ। ਤੇ ਪਾਣੀ ਫਿਰ ਨਹਿਰੀ ਵਾਧੂ ਆ ਬਾਈ?
ਚਲਾਇਆ ਹੀ ਨਹੀਂ। ਨਹਿਰ ਨਹਿਰ ਬਾਕੀ ਮੀਂਹ ਬਹੁਤ ਠੋਕੀ ਆਉਂਦਾ, ਰੱਬ ਪੂਰੇ ਵੱਟ ਕਢਾ ਰੱਖਿਆ ਇਸ ਵਾਰ ਤਾਂ, ਪੂਰਾ ਪੰਜਾਬ ਵਾਲਾ ਹੀ ਹਾਲ ਹੈ ਐਤਕੀ।
ਅੱਛਾ, ਇਦੋਂ ਤਾਂ ਫਿਰ ਝੋਨਾ ਹੀ ਲਾ ਦਿੰਦੇ ਕਿ ਪਹਿਲਾਂ ਪਤਾ ਨਹੀਂ ਸੀ ਵੀ ਮੀਂਹ ਇੰਨਾ ਪਊ?
ਬਾਈ ਪਤਾ ਹੀ ਨਹੀਂ ਸੀਗਾ ਸਾਡੇ ਕੋਈ ਝੋਨਾ ਇਹ ਲਾਗੇ ਆਪਣੇ ਏਰੀਏ ਤੇ ਕੋਈ ਲਾਉਂਦਾ ਨਹੀਂ ਸੀ ਇੱਥੇ ਤੇ ਨੇੜੇ ਨੇੜੇ।
ਹੂੰ
ਹੁਣ ਐਤਕੀ ਬਹੁਤ ਲੱਗਿਆ, ਤੀਹ ਪਰਸੈਂਟ ਝੋਨਾ ਲੱਗ ਗਿਆ ਆਪਣੇ, ਤੇ ਅਗਲੇ ਅਗਲੇ ਸਾਲ ਆਪਾਂ ਝੋਨਾ ਲਾਵਾਂਗੇ।
ਇਹ ਨਾ ਨਾ ਹੋਵੇ ਗਾਂਹ ਨੂੰ ਝੋਨਾ ਲਾ ਲਓ, ਝੋਨਾ ਲਾ ਲਓ ਤੇ ਗਾਂਹ ਨੂੰ ਮੀਂਹ ਵੀ ਨਾ ਪੈਣ।
ਨਹੀਂ ਫਿਰ ਫਿਰ ਆਹ ਹੈਗੇ ਆ, ਹਾਂ ਇਹ ਦੇਵਤੇ ਹੈਗੇ, ਇਹਨਾਂ ਨਾਲ ਫਿਰ ਕਰਾਂਗੇ।
ਅੱਛਾ, ਫਿਰ ਆਹ ਬੰਬੀਆਂ ਚੱਲਣਗੀਆਂ ਹੈ। ਠੀਕ ਹੈ, ਠੀਕ ਹੈ। ਜੇ ਹੁਣ ਬਾਈ ਆਪਾਂ ਦੇਖੀਏ ਅ, ਨੂਪਗੜ੍ਹ ਦੇ ਵਿੱਚ ਬਾਈ ਪਾਣੀ ਦਾ ਲੈਵਲ ਪ੍ਰਭ ਕਿੰਨਾ ਕਾ?
ਇਹ ਬਈ ਏਰੀਏ ਏਰੀਏ ਦਾ ਹਿਸਾਬ ਆ, ਇੱਥੇ ਦਸ ਬਾਰਾਂ ਫੁੱਟ ਆ, ਜਿਵੇਂ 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 ਗਾਂਹ ਜਾਂਦੇ ਰਹਾਂਗੇ ਚਾਲੀ ਪੰਜਾਹ ਫੁੱਟ ਵੀ ਆ ਜਾਂਦਾ। ਹੂੰ ਇੱਥੇ ਦਸ ਫੁੱਟ ਤੇ ਆ।
ਅੱਛਾ, ਇੱਥੇ ਦਸ ਫੁੱਟ ਤੇ ਹੀ ਆ।
ਇਹ ਕੋਈ ਕੁਦਰਤੀ ਆ ਬਈ। ਹੁਣ ਆਪਣੇ ਪਰਲੇ ਖਾਲੇ ਤੇ ਜਿਹੜੇ ਉੱਥੇ ਪੰਜ ਇੰਚੀ ਪ੍ਰੈਸ਼ਰ, ਇੱਧਰ ਚਾਰ ਇੰਚੀ, ਇੱਧਰ ਹੈ ਹੀ ਨਹੀਂ।
ਹੂੰ ਅੱਛਾ, ਇੱਧਰਲੇ ਪਾਸੇ ਹੈ ਨਹੀਂ, ਕੁਦਰਤ ਦੇ ਰੰਗ ਆ ਨਾ।
ਕੁਦਰਤ ਦੇ ਰੰਗ ਆ। ਹੁਣ ਆ ਆਪਣੇ ਬੋਰ ਦਾ ਪਾਣੀ ਮਿੱਠਾ ਆ, ਨਾਲ ਵਾਲੇ ਬੋਰ ਦਾ ਬਿਲਕੁਲ ਖਾਰਾ ਪਾਣੀ ਆ, ਤੇ ਅੱਗੇ ਜਿਹੜੇ ਲੱਗੇ ਉਹਨਾਂ ਦਾ ਵੀ ਖਾਰਾ ਥੋੜਾ ਥੋੜਾ ਪਾਣੀ।
ਤੇ ਜੀ। ਹੂੰ ਤੇ ਨਹਿਰੀ ਪਾਣੀ ਦੀ ਬਾਈ ਕਿੰਨੇ ਮਿੰਟ ਵਾਰੀ ਇੱਥੇ ਵਿੱਘੇ ਦੀ?
ਮਿੰਟ ਤਾਂ ਬਾਈ ਇੱਥੇ ਆਈ ਕੋਈ ਹੁਣ ਹੋਊਗੀ ਮੇਰੇ ਹਿਸਾਬ ਨਾਲ ਵੀਹ ਬਾਈ ਮਿੰਟ ਵਾਰੀ ਹੋਣੀ ਆ ਲੱਗਦਾ।
ਵੀਹ ਬਾਈ ਮਿੰਟ ਵਿੱਘੇ ਦੀ।
ਹੂੰ ਹੂੰ।
ਠੀਕ ਆ। ਪਾਣੀ ਪੂਰਾ ਫੁੱਲ ਆ ਬਾਈ?
ਪੂਰਾ ਪਾਣੀ ਆ।
ਫੁੱਲ ਆਉਂਦਾ ਹੈ।
ਹੂੰ।
ਇਹ ਆਉਂਦਾ ਬਾਈ ਜਿਹੜਾ ਰਾਜਸਥਾਨ ਫੀਡਰ ਚੋਂ ਹੀ ਹੈ ਨਾ, ਸਾਰੀਆਂ ਜਿੰਨੀਆਂ ਵੀ ਰਾਜਸਥਾਨ ਦੇ ਵਿੱਚ ਨਹਿਰਾਂ ਉਸੇ ਦੀਆਂ ਹੀ ਆਉਂਦੀਆਂ ਸਾਰੀਆਂ ਹਨਾ।
ਰਾਜਸਥਾਨ ਫਿਰ ਰਾਜ ਕਨਾਲ ਦਾ ਪਾਣੀ ਆ।
ਲੈ ਵੀ ਦੱਸਿਓ ਕਮੈਂਟ ਕਰਕੇ, ਉੱਨੀ ਸੌ ਉਨਾਨਵੇਂ ਦੇ ਵਿੱਚ ਬਾਈ ਪ੍ਰਭ ਕਹਿੰਦਾ ਵੀ ਅਸੀਂ ਆਹ ਬੋਰ ਲਾਇਆ ਸੀਗਾ ਤੇ ਅੱਜ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਚਾਲੂ ਹਾਲਤ ਦੇ ਵਿੱਚ ਆ। ਪਰ ਬਾਈ ਕਹਿੰਦਾ ਵੀ ਸਾਨੂੰ ਇੰਨੀ ਕੁ ਬਾਬੇ ਦੀ ਕਿਰਪਾ, ਇੱਥੇ ਨਹਿਰੀ ਪਾਣੀ ਵੀ ਇੰਨਾ ਤੇ ਇੰਦਰ ਦੇਵਤਾ ਵੀ ਇੱਥੇ ਖੁਸ਼ ਆ ਪ੍ਰਭ ਵਰਗਿਆਂ ਤੇ। ਤੇ ਬਾਈ ਕਹਿੰਦਾ ਵੀ ਸਾਨੂੰ ਡੇਢ ਸਾਲ ਹੋ ਗਿਆ, ਨਾ ਤਾਂ ਅਸੀਂ ਕਦੇ ਇਹਨੂੰ ਗੇੜਾ ਪਾ ਕੇ ਦੇਖਿਆ ਤੇ ਨਾ ਹੀ ਸਾਨੂੰ ਕਿਤੇ ਪਾਣੀ ਦੀ ਲੋੜ ਪਈ ਆ, ਪਾਣੀ ਰਹਿੰਦਾ ਵਾਧੂ। ਤੇ ਗਾਂਹ ਨੂੰ ਲਾਉਣਗੇ ਬਾਈ ਇਹ ਝੋਨਾ ਤੇ ਆਪਣੇ ਵਾਂਗੂ ਪਾਣੀ ਮੁਕਾਉਣਗੇ ਇਹ ਤੋਂ ਬਾਅਦ।
ਪਾਣੀ।
ਇਹ ਆਪਣੇ ਦਾ ਤਕਰੀਬਨ ਦੋ ਹਜ਼ਾਰ ਅਠੱਤੀ ਉਨਤਾਲੀ ਤਾਈਂ ਚੱਲੂਗਾ। ਤੇ ਇਧਰਲੇ ਪਾਸੇ ਇਹ ਹੁਣ ਸ਼ੁਰੂ ਕਰਦੇ ਆ ਕੰਮ ਤੇ ਇਹਨਾਂ ਦੇ ਦਸ ਕੁ ਫੁੱਟ ਤੇ ਜਿਹੜਾ ਪਾਣੀ ਆ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।